ਹੁਸ਼ਿਆਰਪੁਰ ਦੀ ਮਾਡਲ ਟਾਊਨ ਪੁਲਿਸ ਨੇ ਹੁਸ਼ਿਆਰਪੁਰ ਤੇ ਆਸ-ਪਾਸ ਦੇ ਖੇਤਰਾਂ ਵਿੱਚ ਚੋਰੀਆਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਹਿਚਾਣ ਬੰਟੀ ਉਰਫ ਭੇਡੂ ਵਾਸੀ ਖਾਨਪੁਰੀ ਗੇਟ ਅਤੇ ਰਕੇਸ਼ ਕੁਮਾਰ ਉਰਫ ਵਿੱਕੀ ਵਾਸੀ ਕੱਚਾ ਟੋਭਾ ਵਜੋਂ ਹੋਈ ਹੈ। ਪੁਲਿਸ ਨੇ ਲੁਟੇਰਿਆਂ ਕੋਲੋਂ ਸੋਨੇ ਚਾਂਦੀ ਦੇ ਗਹਿਣਿਆਂ ਨੂੰ ਖਰੀਦਣ ਵਾਲਾ ਇੱਕ ਸੁਨਿਆਰਾ ਵੀ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਂ ਰਾਜਕੁਮਾਰ ਪੁੱਤਰ ਪ੍ਰੇਮ ਕੁਮਾਰ, ਮੁਹੱਲਾ ਕਮੇਟੀ ਬਾਜ਼ਾਰ ਹੈ। ਪੁਲਿਸ ਲਾਈਨ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਬੀਤੇ ਸਮਿਆਂ ਦੌਰਾਨ ਹੁਸ਼ਿਆਰਪੁਰ ਤੇ ਚੋਰੀ ਦੀਆਂ ਲੁੱਟ ਦੀਆਂ ਵਾਰਦਾਤਾਂ ਹੋਈਆਂ ਸਨ, ਜਿਨ੍ਹਾਂ ਨੂੰ ਸੁਲਝਾਉਣ ਲਈ ਪੁਲਿਸ ਵਿਗਿਆਨਕ ਢੰਗ ਨਾਲ ਕੰਮ ਕਰ ਰਹੀ ਸੀ। ਪੁਲਿਸ ਨੇ ਚੋਰੀਆਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਮੁੰਡਿਆਂ ਨੂੰ ਕਾਬੂ ਕਰਨ ਵਿੱਚ ਹਾਸਲ ਕੀਤੀ ਹੈ। ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਗਏ ਦੋਸ਼ੀਆਂ ਪਾਸੋਂ ਇੱਕ ਸੋਨੇ ਦੀ ਚੇਨ, 1 ਕਿਲੋ 400 ਗ੍ਰਾਮ ਚਾਂਦੀ ਤੇ ਇੱਕ ਦੇਸੀ ਪਿਸਤੌਲ ਤੇ ਐਕਟਿਵਾ ਬਰਾਮਦ ਕੀਤੀ ਹੈ। ਜ਼ਿਕਰਯੋਗ ਹੈ ਕਿ ਲੁਟੇਰਿਆਂ ਵੱਲੋਂ ਸੁਨਿਆਰੇ ਰਾਜਕੁਮਾਰ ਨੂੰ ਚੋਰੀ ਅਤੇ ਲੁੱਟਾਂ ਖੋਹਾਂ ਦਾ ਸਮਾਨ ਵੇਚਿਆ ਜਾਂਦਾ ਸੀ। ਉਹ ਹੁਸ਼ਿਆਰਪੁਰ ਤੋਂ ਹੀ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ ਭਰਾ ਹੈ, ਜਿਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ।
ਅੱਜ ਇੱਕ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਜਿਹੜੀ ਕਰ ਰਹੇ ਹਾਂ, ਉਹਦੇ ਵਿੱਚ ਕੱਲ੍ਹ ਸਤੀਸ਼ ਕੁਮਾਰ ਬਾਵਾ ਜੀ ਦੀ ਇੱਕ ਬੀਜੇਪੀ ਵਰਕਰ ਦੀ, ਜਿਹੜਾ ਉਹਨੇ ਕਿਹਾ ਵੀ ਮੇਰੇ ਨਾਲ ਗਨ ਪੁਆਇੰਟ ਦੇ ਉੱਤੇ ਜਿਹੜੀ ਆ ਲੁੱਟ ਖੋਹ ਕੀਤੀ ਆ ਤੇ ਮੇਰੀ ਜਿਹੜੀ ਚੈਨੀ ਜਿਹੜੀ ਖੋਹ ਲਈ ਗਈ ਹੈਗੀ ਆ। ਇਸ ਸੰਬੰਧ ਵਿੱਚ ਜਿਹੜਾ ਅਸੀਂ ਆਲਰੇਡੀ ਜਿਹੜੀ ਐਫਆਈਆਰ ਜਿਹੜੀ ਦਰਜ ਕਰ ਦਿੱਤੀ ਗਈ ਹੈਗੀ ਆ। ਜਿੱਥੋਂ ਤੱਕ ਇਹਨਾਂ ਨੇ ਕਿਹਾ ਵੀ ਸਾਨੂੰ ਜਿਹੜੀ ਗਨ ਪੁਆਇੰਟ ਦੇ ਰੱਖ ਕੇ, ਰਿਵੋਲਵਰ ਦਿਖਾ ਕੇ ਜਿਹੜੀ ਸਾਡੀ ਜਿਹੜੀ ਚੈਨੀ ਖੋਹੀ ਗਈ ਹੈਗੀ ਆ, ਇਸ ਸੰਬੰਧ ਵਿੱਚ ਜਿਹੜੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਕੁਛ ਜਿਹੜੀ ਇਹਦੇ ਵਿੱਚ ਜਿਹੜੀ ਆ ਸ਼ੱਕੀ ਲੱਗਦੀਆਂ, ਲੜਾਈ ਝਗੜਾ ਇਹਨਾਂ ਦਾ ਜ਼ਰੂਰ ਹੋਇਆ ਆ, ਜੋ ਮੌਕੇ ਤੇ ਤਸਦੀਕ ਕੀਤਾ ਹੈਗਾ। ਪਰ ਜਿਹੜੀ ਇਹਨਾਂ ਨੇ ਕਿਹਾ ਵੀ ਗਨ ਪੁਆਇੰਟ ਦੇ ਉੱਤੇ ਲੈ ਕੇ ਮੇਰੀ ਚੈਨੀ ਖੋਹ ਗਏ, ਅਜਿਹੀ ਗੱਲ ਹਜੇ ਕੋਈ ਸਾਹਮਣੇ ਨਹੀਂ ਆਈ। ਫਿਰ ਵੀ ਇਹਦੀ ਜਿਹੜੀ ਆ ਤਫਤੀਸ਼ ਇਹਦੀ ਚੱਲ ਰਹੀ ਹੈਗੀ ਆ। ਤਫਤੀਸ਼ ਦੌਰਾਨ ਅਗਰ ਕੋਈ ਅਜਿਹੀ ਗੱਲ ਆਈ ਤਾਂ ਉਹ ਜੁਰਮ ਦਾ ਵਾਧਾ ਕਰਕੇ ਜਿਹੜਾ ਉਹਨਾਂ ਦਾ ਕਾਰਵਾਈ ਕਰ ਦਿੱਤੀ ਜਾਊਗੀ। ਇਹਦੇ ਖਿਲਾਫ ਰੈਲੇਵੈਂਟ ਸੈਕਸ਼ਨ ਦੇ ਤਹਿਤ ਜਿਹੜੀ ਇਹਨਾਂ ਦੀ ਜਿਹੜੀ ਸਿਰ 'ਚ ਸੱਟ ਲੱਗੀ, ਉਹਦੇ ਵਿੱਚ ਅਸੀਂ ਆਲਰੇਡੀ ਐਫਆਈਆਰ ਦਰਜ ਕਰ ਦਿੱਤੀ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਸੁਰਿੰਦਰ ਕੁਮਾਰ ਲਾਂਬਾ ਜੀ ਆਈਪੀਐਸ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੰਮ ਕਰਦੇ ਜ਼ਿਲ੍ਹਾ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੀ ਬਹੁਤ ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈਗੀ ਆ, ਜਿਹਦੇ ਵਿੱਚ ਅਸੀਂ ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਆ, ਜਿਹਦੇ ਵਿੱਚ ਉਹਨਾਂ ਦੇ ਨਾਮ ਹੈਗੇ ਆ ਜੀ ਬੰਟੀ ਉਰਫ ਭੇਡੂ ਪੁੱਤਰ ਸਤਪਾਲ, ਖਾਨਪੁਰੀ ਗੇਟ, ਰਕੇਸ਼ ਕੁਮਾਰ ਉਰਫ ਵਿੱਕੀ ਪੁੱਤਰ ਰਕੇਸ਼, ਵਾਸੀ 368 ਕੱਚਾ ਟੋਭਾ, ਥਾਣਾ ਸਿਟੀ ਹੁਸ਼ਿਆਰਪੁਰ, ਜਿਨ੍ਹਾਂ ਵੱਲੋਂ ਇੱਕ 26/8/2024 ਨੂੰ ਲੜਕੀ ਦਾ ਪੁਰ ਹੀਰਾਂ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਗਨ ਪੁਆਇੰਟ ਦੇ ਵਿੱਚ ਉਹਦੀ ਜਿਹੜੀ ਚੈਨੀ ਜਿਹੜੀ ਸਨੈਚਿੰਗ ਕੀਤੀ ਹੋਈ ਸੀਗੀ, ਜਿਹਦੇ ਵਿੱਚ ਅਸੀਂ ਰੈਲੇਵੈਂਟ ਪਾਰਟ ਦੇ ਤਹਿਤ ਉਦੋਂ ਹੀ ਮੁਕੱਦਮਾ ਨੰਬਰ ਜਿਹੜਾ ਦਰਜ ਕਰ ਦਿੱਤਾ ਗਿਆ ਸੀਗਾ। ਇਹਨੂੰ ਕਰਦੇ ਹੋਏ ਜਿਹੜੇ ਕੱਲ੍ਹ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਪੰਜ ਮੁਕੱਦਮੇ ਜਿਹੜੇ ਸਾਡੇ ਟਰੇਸ ਹੋਏ ਹੈਗੇ ਆ ਮਾਡਲ ਟਾਊਨ ਦੇ, ਜਿਹੜੀ ਚੋਰੀ ਤੇ ਸਨੈਚਿੰਗ ਜਿਹੜੀਆਂ ਕੀਤੀਆਂ, ਜਿਹਦੇ ਵਿੱਚ ਮੇਨ ਤੌਰ ਤੇ ਇਹਨਾਂ ਪਾਸੋਂ ਜਿਹੜੀ ਆ ਬਸੀ ਖਵਾਜੂ ਵਿਖੇ ਜਿਹੜਾ ਸ਼ਿਵਲਿੰਗ, ਜਿਹੜਾ ਦੁਰਗਾ ਮੰਦਿਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ, ਉਹਦੇ ਤੋਂ ਜਿਹੜੀ ਚਾਂਦੀ ਚੋਰੀ ਕੀਤੀ ਆ, ਉਹਦੇ ਵਿੱਚ ਇਹਨੇ ਇੱਕ ਸੁਨਿਆਰੇ ਨੂੰ ਜਿਹੜੀ ਗਾਹਾਂ ਵੇਚ ਦਿੱਤੀ ਸੀ। ਉਹਦੀ ਜਿਹੜੀ ਢਲਾਨ ਬਣਾ ਕੇ ਉਹਨਾਂ ਦੀ ਜਿਹੜੀ ਇੱਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਆ ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਵੱਖ-ਵੱਖ ਜਿਹੜੀਆਂ FIR ਆ, ਉਹਦੇ ਵਿੱਚ ਵੀ ਉਹਨਾਂ ਦੀਆਂ ਲਿਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਆ। ਤੇ ਇਹਦੇ ਨਾਲ ਜਿਹੜੇ ਹੋਰ ਵੀ ਆ, ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇਹ ਕੀਤੀ 1 ਕਿਲੋ 400 ਗ੍ਰਾਮ ਜਿਹੜਾ ਚਾਂਦੀ ਜਿਹੜੀ ਬਰਾਮਦ ਕੀਤੀ ਹੈ, ਇੱਕ ਦੇਸੀ ਪਿਸਟਲ ਬਰਾਮਦ ਕੀਤਾ, ਇੱਕ ਐਕਟਿਵਾ ਵਾਰਦਾਤ ਕੀਤੀ ਹੈ। ਇਸ ਤਰ੍ਹਾਂ ਕਰਦੇ ਨਾਲ ਜਿਹੜਾ ਤਕਰੀਬਨ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਜਾਂ ਜਿਹੜੀ ਬੰਦ ਕੋਠੀ ਪਈ ਸੀ ਜਾਂ ਕਿਸੇ ਹੋਰ ਰੈਲੇਵੈਂਟ ਪਾਰਟ ਦੇ ਵਿੱਚ ਚੋਰੀਆਂ ਹੁੰਦੀਆਂ, ਜਿਹੜਾ ਕਾਫੀ ਸਾਡਾ ਜਿਹੜਾ ਉਹ ਕਾਫੀ ਪੁਰਾਣਾ ਗਰੋਹ ਆ ਜਿਹਨੂੰ ਅਸੀਂ ਬਰਸਟ ਕੀਤਾ ਹੈਗਾ ਜੀ।
ਸਰ, ਇਹ ਜਿਹਨੇ ਚੋਰੀ ਦਾ ਮਾਲ ਖਰੀਦਿਆ ਸੀ, ਸੁਨਾਰਾ ਵੀ ਫੜਿਆ ਜੀ?
ਜਿਹੜਾ ਸੁਨਿਆਰਾ ਵੀ ਕਰ ਲਿਆ, ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਜਿਹਨੂੰ ਰੈਲੇਵੈਂਟ ਪਾਰਟ ਦਿੱਤਾ ਤੇ ਉਹਨੂੰ ਵੀ ਅਸੀਂ ਨਾਮਜ਼ਦ ਕਰ ਦਿੱਤਾ।
ਸਰ, ਸੁਨਿਆਰਾ ਜਿਹੜਾ ਇਹ ਇੱਕ ਆਮ ਆਦਮੀ ਪਾਰਟੀ ਦੇ ਭਰਾ ਦਾ ਆਗੂ ਹੈ ਕੋਈ, ਆਮ ਆਦਮੀ ਪਾਰਟੀ ਦਾ ਉਹਦਾ ਭਰਾ ਹੈ ਰੀਅਲ ਹੈ ਕੋਈ?
ਨਹੀਂ, ਉਹਦੇ ਬਾਰੇ ਕੋਈ ਸਾਡੇ ਹਜੇ ਇਸ ਚੀਜ਼ ਦਾ ਸਾਹਮਣੇ ਨਹੀਂ ਆਇਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ, ਉਹਦੇ ਵਿੱਚ ਉਹਨਾਂ ਜਿਹੜੀ ਉਸ ਸ਼ਿਵਲਿੰਗ ਤੋਂ ਚੋਰੀ ਕੀਤਾ ਸੀ, ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂਹ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ, ਜਿਹੜੀ ਮੌਕੇ ਦੇ ਉੱਤੇ SHO ਦੇ ਡਿਪਟੀ ਸਾਹਿਬ ਵੱਲੋਂ ਜਿਹੜੀ ਰਿਕਵਰ ਕਰ ਲਈ ਗਈ ਹੈ।
ਠੀਕ ਹੈ ਜੀ, ਤੇ ਕੀ ਹੋਰ ਸਰ ਇਹਦੀ ਹੋਰ ਵੀ ਕਿਸੇ ਕੇਸ ਦੇ ਵਿੱਚ ਭੂਮਿਕਾ ਦੀ ਨਜ਼ਰ ਆਈ ਆ ਜਿਹੜਾ ਸੁਨਿਆਰਾ ਹੈ ਕੋਈ?
ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੀ ਇਹਦੇ ਵਿੱਚ 7 ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਤੇ ਲੁੱਟਾਂ ਖੋਹ ਦੇ ਸਨ, ਜਿਹਦੇ ਵਿੱਚ 5 ਮੁਕੱਦਮੇ ਮਾਡਲ ਟਾਊਨ ਦੇ ਤੇ 2 ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਦਰਜ ਕੀਤੇ, ਜਿਨ੍ਹਾਂ ਵਿੱਚ ਇਹਨਾਂ ਨੇ ਚੋਰੀ ਦੀਆਂ ਕੀਤੀਆਂ ਹੈਗੀਆਂ ਆ, ਸਨੈਚਿੰਗ ਦੀਆਂ ਕੀਤੀਆਂ ਹੈਗੀਆਂ, ਉਹ ਵੀ ਜਿਹੜੇ ਫਾਦਕ ਸਾਹਿਬ ਦੇ ਵਿੱਚ ਇਹਨਾਂ ਦੇ ਟ੍ਰੇਸ ਹੋਈ ਆ। ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ।
ਤੇ ਇੱਕ ਜਿਹੜਾ ਬਹਾਦਰਪੁਰ ਤੋਂ ਸਰ ਮਹਿਲਾ ਪੁਲਿਸ ਮੁਲਾਜ਼ਮ ਤੋਂ ਲੁੱਟ ਖੋਹ ਹੋਈ ਸੀਗੀ ਸੋਨੇ ਦੀ ਚੈਨ, ਹੋਰ ਨਾਲ ਵੀ ਹੈਗਾ ਕੋਈ ਇਹਨਾਂ ਦਾ ਤਾਲੁਕਾਤ ਜਾਂ ਨਹੀਂ?
ਲੇਡੀ ਕਨਸਟੇਬਲ ਦੇ ਕੋਲ ਵੀ ਹੋਈ ਸੀ।
ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ। ਫਿਲਹਾਲ ਉਹਨਾਂ ਨੇ ਇਹ ਚੀਜ਼ ਦੱਸੀਆਂ ਹੈ ਕਿ ਫਰਦਰ ਇਹਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਪੁੱਛ ਡੂੰਘਾਈ ਨਾਲ ਕੀਤੀ ਜਾ ਰਹੀ ਹੈ।
ਠੀਕ ਹੈ।
ਠੀਕ।